ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰੀ ਫੇਰ ਤੋਂ ਸਾਡੇ ਚੈਨਲ ਦੇ ਉੱਤੇ। ਤੇ ਅੱਜ ਫੇਰ ਇੱਕ ਨਵੇਂ ਮੁੱਦੇ ਦੇ ਉੱਤੇ ਗੱਲਬਾਤ ਕਰ ਲੈਂਦੇ ਆ, ਕਿਉਂਕਿ ਹੁਣ ਤਾਂ ਇੱਟ ਪੁੱਟਿਆਂ ਹੀ ਮੁੱਦੇ ਜਿਹੜੇ ਆ ਖੜੇ ਹੋ ਰਹੇ ਆ ਤੇ ਬਹੁਤ ਸਾਰੇ ਐਸੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਗੱਲ ਕੀਤੀ ਵੀ ਹੈ ਤੇ ਬਹੁਤ ਸਾਰੇ ਮੁੱਦੇ ਇਦਾਂ ਨੇ ਕਿ ਜਿਨ੍ਹਾਂ ਦੇ ਉੱਤੇ ਗੱਲ ਕਰਨੀ ਬਹੁਤ ਜ਼ਰੂਰੀ ਹੈ। ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਜਿਹੜਾ ਆ ਸ੍ਰੀ ਦਰਬਾਰ ਸਾਹਿਬ ਦੇ ਵਿੱਚ ਬਹੁਤ ਹੀ ਜ਼ਿਆਦਾ ਮੰਦਭਾਗੀ ਘਟਨਾ ਹੋ ਗਈ, ਬਹੁਤ ਹੀ ਜ਼ਿਆਦਾ ਮੰਦਭਾਗਾ ਜਿਹੜਾ ਆ ਇਨਸੀਡੈਂਟ ਹੋ ਜਾਂਦਾ ਆ, ਜਿਹਦੇ ਵਿੱਚ ਤੁਸੀਂ ਦੇਖਿਆ ਕਿ ਸੁਖਬੀਰ ਸਿੰਘ ਬਾਦਲ ਹੋਣਾ ਦੇ ਉੱਤੇ ਗੋਲੀ ਚਲਾਉਣ ਦੀ ਗੱਲਬਾਤ ਜਿਹੜੀ ਹੈ ਉਹ ਮੀਡੀਆ ਦੇ ਵਿੱਚ ਜਿਹੜੀ ਹੈ ਉਹ ਮੀਂਹ ਦੇ ਵਾਂਗ ਜਿਹੜੀ ਹੈ ਉਹ ਫੈਲ ਗਈ। ਤੁਹਾਨੂੰ ਦੱਸ ਦਈਏ ਕਿ ਇਹ ਜਿਹੜੀ ਇਹ ਗੱਲਬਾਤ ਬਹੁਤ ਜ਼ਿਆਦਾ ਰੌਲਾ ਪੈ ਗਿਆ ਤੇ ਉਸ ਤੋਂ ਬਾਅਦ ਇਹਦੀਆਂ ਜਿਹੜੀਆਂ ਨੇ ਵੱਖ-ਵੱਖ ਗੱਲਾਂ, ਵੱਖ-ਵੱਖ ਵਿਚਾਰਧਾਰਾਵਾਂ ਜਿਹੜੀਆਂ ਨਿਕਲ ਕੇ ਸਾਹਮਣੇ ਆਉਣੀਆਂ ਸ਼ੁਰੂ ਹੋ ਗਈਆਂ ਤੇ ਉਹਨਾਂ ਦੇ ਵਿੱਚ ਹੀ ਜਿਹੜਾ ਆ ਗੋਲੀ ਚਲਾਉਣ ਵਾਲੇ ਚੌੜਾ ਦੇ ਉੱਤੇ ਵੀ ਜਿਹੜਾ ਆ ਬਹੁਤ ਸਾਰੇ ਲੋਕਾਂ ਨੇ ਕਮੈਂਟ ਕੀਤੇ, ਚੌੜਾ ਦੇ ਉੱਤੇ ਜਿਹੜੀਆਂ ਬਹੁਤ ਸਾਰੀਆਂ ਗੱਲਾਂ ਸਾਹਮਣੇ ਆਈਆਂ ਤੇ ਲੋਕਾਂ ਨੇ ਜਿਹੜਾ ਆ ਸਿੱਖ ਧਰਮ ਦਾ ਜਿਹਨੂੰ ਆਪਾਂ ਕਹਿ ਸਕਦੇ ਹਾਂ ਇੱਕ ਸਰਪ੍ਰਸਤ ਕਹਿ ਸਕਦੇ ਹਾਂ, ਸਿੱਖ ਧਰਮ ਨੂੰ ਜਿਹੜਾ ਚੰਗੀ ਤਰ੍ਹਾਂ ਜਾਣਨ ਵਾਲਾ ਜਿਹੜਾ ਆ ਉਹ ਚੌੜਾ ਬਾਰੇ ਕਿਹਾ ਗਿਆ ਕਿਹਾ ਗਿਆ ਕਿ ਉਹ ਸਿੱਖ ਧਰਮ ਦੀ ਵਧੀਆ ਪਾਲਣਾ ਕਰਦਾ ਪਿਆ ਹੈ ਤੇ ਸਿੱਖ ਧਰਮ ਦੇ ਲਈ ਉਹ ਅੱਗੇ ਵਧੂ ਹੈ। ਦੂਸਰੇ ਪਾਸੇ ਲੋਕਾਂ ਨੇ ਇਹ ਵੀ ਕਿਹਾ ਕਿ ਜਿਹੜੇ ਬਾਦਲ ਨੇ ਇਹ ਸਿੱਖ ਧਰਮ ਦੇ, ਸਿੱਖ ਪੰਥ ਦੇ ਜਾਂ ਪੰਥ ਦੇ ਜਿਹੜੇ ਆ ਉਹ ਦੁਸ਼ਮਣ ਨੇ, ਪੰਥ ਨੂੰ ਖਤਮ ਕਰਦੇ ਪਏ ਨੇ, ਪੰਥ ਨੂੰ ਖੋਖਲਾ ਕਰਦੇ ਪਏ ਨੇ। ਕਿਉਂਕਿ ਬਹੁਤ ਸਾਰੇ ਲੋਕਾਂ ਦੀਆਂ ਵਿਚਾਰਧਾਰਾਵਾਂ ਜਿਹੜੀਆਂ ਵੱਖ-ਵੱਖ ਨੇ, ਵੱਖ-ਵੱਖ ਤਰੀਕਿਆਂ ਦੇ ਨਾਲ ਲੋਕਾਂ ਨੇ ਵੱਖ-ਵੱਖ ਤਰੀਕੇ ਦੇ ਨਾਲ ਆਪਣੀ ਵਿਚਾਰਧਾਰਾ ਦਿੱਤੀ। ਦੋ ਤੋਂ ਚਾਰ ਵੀਡੀਓ ਜਿਹੜੀਆਂ ਨੇ ਉਹ ਸਾਡੇ ਚੈਨਲ ਦੇ ਉੱਤੇ ਵੀ ਜਿਹੜੀਆਂ ਨੇ ਵਾਇਰਲ ਹੁੰਦੀਆਂ ਨੇ ਤੇ ਉਹਨਾਂ ਦੇ ਵਿੱਚ ਬਹੁਤ ਸਾਰੇ ਇਦਾਂ ਦੇ ਕਮੈਂਟ ਵੀ ਆਉਣੇ ਸ਼ੁਰੂ ਹੋ ਗਏ ਜਿਹਦੇ 'ਚ ਲੋਕਾਂ ਨੇ ਆਪਣੇ ਆਪਣੇ ਵਿਚਾਰ ਦਿੱਤੇ। ਕੁਝ ਲੋਕਾਂ ਨੇ ਬਾਦਲ ਨੂੰ ਚੰਗਾ ਕਿਹਾ ਤੇ ਕੁਝ ਲੋਕਾਂ ਨੇ ਜਿਹੜਾ ਆ ਚੌੜਾ ਨੂੰ ਚੰਗਾ ਕਿਹਾ। ਕੁਝ ਲੋਕਾਂ ਨੇ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਤੇ ਅਕਾਲ ਤਖਤ ਸਾਹਿਬ ਦੇ ਜਥੇਦਾਰਾਂ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ। ਬਹੁਤ ਸਾਰੀਆਂ ਟਿੱਪਣੀਆਂ ਹੁੰਦੇ ਹੁੰਦੇ ਜਿਹੜੀ ਇਹ ਗੱਲ ਹੁਣ ਇੱਥੋਂ ਤੱਕ ਪਹੁੰਚ ਚੁੱਕੀ ਹੈ ਕਿ ਕਿਹਾ ਜਾ ਰਿਹਾ ਆ ਕਿ ਗੋਲੀ ਤਾਂ ਚੱਲੀ ਨਹੀਂ, ਗੋਲੀ ਚਲਾਈ ਨਹੀਂ ਗਈ, ਗੋਲੀ ਆਟੋਮੈਟਿਕਲੀ ਜਦੋਂ ਰੌਲਾ ਰੱਪਾ ਪੈ ਗਿਆ, ਖਿੱਚ ਧੂ ਹੋਈ ਤੇ ਆਟੋਮੈਟਿਕਲੀ ਘੋੜਾ ਦੱਬਿਆ ਗਿਆ ਤੇ ਗੋਲੀ ਚੱਲ ਜਾਂਦੀ ਹੈ। ਇਦਾਂ ਦੀਆਂ ਵੀ ਵਿਚਾਰਧਾਰਾਵਾਂ ਜਿਹੜੀਆਂ ਨੇ ਉਹ ਸੁਣਨ ਨੂੰ ਇਧਰੋਂ ਉਧਰੋਂ ਮਿਲਦੀਆਂ ਪਈਆਂ ਨੇ। ਬਹੁਤ ਸਾਰੇ ਲੋਕਾਂ ਨੇ ਆਪਣੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ, ਸੋਸ਼ਲ ਹੈਂਡਲ ਦੇ ਉੱਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ, ਕਿਉਂਕਿ ਵਿਚਾਰਧਾਰਾ ਸਾਂਝੀ ਕਰਨੀ ਬਹੁਤ ਜ਼ਰੂਰੀ ਹੈ ਤਾਂ ਕਿ ਜਿਹੜੇ ਪਬਲਿਕ ਦੇ ਰਿਐਕਸ਼ਨ ਨੇ ਉਹ ਸਮਝ ਆ ਸਕਣ। ਇਹ ਜਿਹੜੀ ਵੀਡੀਓ ਤੁਸੀਂ ਦੇਖਦੇ ਪਏ ਹੋ ਇਹਦੇ ਤੇ ਵੀ ਤੁਸੀਂ ਆਪਣੇ ਵਿਚਾਰ ਸਾਂਝੇ ਕਰ ਸਕਦੇ ਹੋ। ਸਾਡੀ ਕੀਤੀ ਹੋਈ ਗੱਲ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਕਿਸ ਤਰ੍ਹਾਂ ਦੀ ਲੱਗ ਰਹੀ ਹੈ, ਉਹਦੇ ਤੇ ਤੁਸੀਂ ਆਪਣਾ ਕਮੈਂਟ ਜ਼ਰੂਰ ਕਰਿਓ। ਦੋਸਤੋ, ਜਿਹੜੀ ਗੱਲ ਅਸੀਂ ਕਰਨ ਵਾਲੇ ਆ ਜਿਹਦੇ ਚ ਕਿਹਾ ਗਿਆ ਵੀ ਗੋਲੀ ਚੱਲੀ ਨਹੀਂ ਗਈ, ਸਾਰੇ ਲੋਕਾਂ ਨੇ, ਹਰ ਬੰਦੇ ਨੇ ਉਹ ਵੀਡੀਓ ਦੇਖਿਆ ਜਿਹਦੇ ਚ ਭਾਈ ਨਰੈਣ ਸਿੰਘ ਜਿਹੜੇ ਨੇ ਉਹ ਬਾਦਲ ਜੀ ਵੱਲ ਨੂੰ ਵੱਧਦੇ ਨੇ। ਬਾਦਲ ਹੋਣਾ ਵੱਲ ਨੂੰ ਵੱਧਦੇ ਹੋਏ ਉਹਨਾਂ ਨੇ ਆਪਣੀ ਡੱਬ ਦੇ ਵਿੱਚੋਂ ਜਿਹੜਾ ਆ ਰਿਵਾਲਵਰ ਕੱਢਿਆ ਤੇ ਫਾਇਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਅਚਾਨਕ ਜਿਹੜਾ ਆ ਧਿਆਨ ਪੈ ਜਾਂਦਾ ਸਿਕਿਉਰਿਟੀ ਦਾ ਤੇ ਸਿਕਿਉਰਿਟੀ ਨੇ ਉਹਨੂੰ ਦਬੋਚਿਆ, ਫੜ ਲਿਆ ਤੇ ਫੜਨ ਤੋਂ ਬਾਅਦ ਜਿਹੜਾ ਆ ਪਿਸਟਲ ਦਾ ਮੂੰਹ ਉੱਪਰ ਨੂੰ ਹੋ ਜਾਂਦਾ ਹੈ, ਰਿਵਾਲਵਰ ਦਾ ਮੂੰਹ ਉੱਪਰ ਨੂੰ ਹੋ ਜਾਂਦਾ ਤੇ ਗੋਲੀ ਦੀ ਆਵਾਜ਼ ਆਉਂਦੀ ਏ ਤੇ ਜਿਹਦੇ ਚ ਗੋਲੀ ਚੱਲਣ ਦੇ ਸਾਫ਼ ਸੁਥਰੇ ਜਿਹੜੀਆਂ ਤਸਵੀਰਾਂ ਕੈਦ ਹੁੰਦੀਆਂ ਨੇ, ਵਾਇਰਲ ਹੁੰਦੀਆਂ ਨੇ, ਵੱਖ-ਵੱਖ ਨਿਊਜ਼ ਚੈਨਲਾਂ ਤੇ ਦਿਖਾਈਆਂ ਜਾਂਦੀਆਂ ਨੇ। ਅਸੀਂ ਵੀ ਆਪਣੇ ਚੈਨਲ ਤੋਂ ਉਹ ਵੀਡੀਓ ਆਪਣੇ ਪੱਤਰਕਾਰਾਂ ਦੇ ਥਰੂ ਚਲਾਈ। ਉਹ ਵੀਡੀਓ ਚੱਲਣ ਤੋਂ ਬਾਅਦ ਆ ਬਹੁਤ ਸਾਰੇ ਲੋਕਾਂ ਨੇ ਜਿਹੜੇ ਆ ਵੱਖ-ਵੱਖ ਕਮੈਂਟ ਵੀ ਕੀਤੇ, ਬਹੁਤ ਸਾਰੇ ਲੋਕਾਂ ਨੇ ਜਿਹੜਾ ਆ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ, ਜਥੇਦਾਰਾਂ ਦੇ ਉੱਤੇ ਵੀ ਟਿੱਪਣੀਆਂ ਕੀਤੀਆਂ ਤੇ ਹੁਣ ਜਿਹੜੀ ਵੱਡੀ ਟਿੱਪਣੀ ਹੋ ਰਹੀ ਹੈ ਉਹਦੇ 'ਚ ਜਿਹੜੀ ਗੱਲ ਕਹੀ ਜਾ ਰਹੀ ਹੈ ਕਿ ਨਰੈਣ ਸਿੰਘ ਜੋ ਕਿ ਗੋਲੀ ਚਲਾਉਣ ਵਾਲੇ ਨੇ ਉਹ ਪੰਥਕ ਦੇ ਪੰਥ ਦੇ ਜਿਹੜੇ ਰਕਸ਼ਕ ਨੇ ਤੇ ਨਾਲ ਦੀ ਨਾਲ ਜਿਹੜੀ ਦੂਜੇ ਪਾਸੇ ਜਿਹੜੀ ਗੱਲ ਨਿਕਲ ਕੇ ਆ ਰਹੀ ਹੈ ਕਿ ਜਥੇਦਾਰਾਂ ਵੱਲੋਂ ਕਿਹਾ ਗਿਆ ਆ, ਅਕਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਿਹੜੇ ਜਥੇਦਾਰ ਨੇ ਧਾਮੀ ਜੀ, ਉਹਨਾਂ ਵੱਲੋਂ ਕਿਹਾ ਜਾ ਰਿਹਾ ਆ ਕਿ ਇਹਨਾਂ ਨੂੰ ਜਿਹੜਾ ਆ ਪੰਥ ਦੇ ਵਿੱਚੋਂ ਛੇਕਣਾ ਹੈ, ਕਹਿਣ ਤੋਂ ਭਾਵ ਕੱਢ ਦੇਣਾ ਹੈ ਜਾਂ ਇਸ ਤਰ੍ਹਾਂ ਵੀ ਕੁਝ ਤੁਸੀਂ ਲਗਾ ਸਕਦੇ ਹੋ। ਛੇਕਣਾ ਮਤਲਬ ਤੁਸੀਂ ਸਮਝਦੇ ਹੋ ਫਾਇਰ ਕਰ ਦੇਣਾ, ਪੰਥ ਦੇ ਵਿੱਚੋਂ ਉਸ ਨੂੰ ਬਾਹਰ ਕਰ ਦੇਣਾ, ਇਹ ਗੱਲਬਾਤ ਆਖੀ ਜਾ ਰਹੀ ਹੈ। ਇਹ ਗੱਲ ਕਿਉਂ ਆਖੀ ਜਾ ਰਹੀ ਹੈ, ਕਿੱਦਾਂ ਆਖੀ ਜਾ ਰਹੀ ਹੈ, ਕੋਈ ਸਮਝ ਨਹੀਂ ਆਈ। ਪਰ ਇੱਥੇ ਇੱਕ ਗੱਲ ਜ਼ਰੂਰ ਜਿਹੜੀ ਉਹ ਸਮਝ ਆ ਰਹੀ ਹੈ ਕਿ ਪੰਥ ਦੇ ਵਿੱਚ ਜਿੰਨੇ ਵੀ ਕਾਰਜਕਰਤਾ ਨੇ, ਜਿੰਨੇ ਵੀ ਸੇਵਾਦਾਰ ਨੇ, ਮੁੱਖ ਪ੍ਰਚਾਰਕ ਨੇ ਜਾਂ ਜੋ ਵੀ ਧੜੇਬੰਦੀਆਂ ਨੇ, ਚਾਹੇ ਉਹ ਰਾਜਨੀਤਿਕ ਹੋਣ, ਚਾਹੇ ਉਹ ਪੰਥਿਕ ਹੋਣ, ਚਾਹੇ ਪੰਥ ਵਾਲੇ ਦਲ ਹੋਣ, ਉਹਨਾਂ ਦੀ ਆਪਸੀ ਜਿਹੜੀ ਹੈ ਉਹ ਗੱਲਬਾਤ ਮੈਚ ਨਹੀਂ ਕਰਦੀ। ਉਹਨਾਂ ਦੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ ਉਹ ਵੱਖਰੀਆਂ ਵੱਖਰੀਆਂ ਨੇ, ਉਹ ਮੈਚ ਨਹੀਂ ਕਰਦੀਆਂ। ਜਿੱਥੇ ਜਾ ਕੇ ਤੁਹਾਨੂੰ ਦੱਸ ਦਈਏ ਕਿ ਇਹ ਵਿਚਾਰਧਾਰਾਵਾਂ ਰਲਣ ਦੇ ਨਾ ਕਾਰਨ ਜਿਹੜਾ ਆ ਉਹ ਪੰਥ ਨੂੰ ਬਹੁਤ ਵੱਡਾ ਘਾਟਾ ਪੈਣ ਵਾਲਾ, ਪੰਥ ਦਾ ਨੁਕਸਾਨ ਜਿਹੜਾ ਆ ਸ਼ੁਰੂ ਤੋਂ ਹੀ ਇਹਨਾਂ ਗੱਲਾਂ ਨੂੰ ਲੈ ਕੇ ਹੁੰਦਾ ਪਿਆ ਆ। ਪੰਥ ਦੇ ਵਿੱਚ ਬਹੁਤ ਸਾਰੇ ਜਿਹੜੇ ਨੁਕਸਾਨ ਆ ਇਹਨਾਂ ਗੱਲਾਂ ਕਰਕੇ ਸ਼ਾਇਦ ਹੁੰਦੇ ਪਏ ਨੇ। ਇਸੇ ਕਰਕੇ ਜਿਹੜਾ ਆ ਸਾਡੇ ਪੰਥ ਵੱਲ ਨੂੰ ਜਿਹੜਾ ਲੋਕ ਨਹੀਂ ਚੱਲਦੇ ਪਏ, ਸਿੱਖੀਜ਼ਮ ਵੱਲ ਨੂੰ ਲੋਕ ਨਹੀਂ ਚੱਲਦੇ ਪਏ ਤੇ ਧਰਮ ਪਰਿਵਰਤਨ ਵੀ ਸ਼ਾਇਦ ਇਹਨਾਂ ਗੱਲਾਂ ਕਰਕੇ ਹੀ ਹੋ ਰਿਹਾ ਆ, ਕਿਉਂਕਿ ਪੰਥ ਦੇ ਵਿੱਚ ਜਦੋਂ ਤੁਸੀਂ ਇਹਨਾਂ ਚੀਜ਼ਾਂ ਨੂੰ ਜਿਹੜੀ ਹੈ ਕਰਦੇ ਹੋ ਤਾਂ ਉੱਥੇ ਕਿਤੇ ਨਾ ਕਿਤੇ ਜਿਹੜਾ ਆ ਬਹੁਤ ਸਾਰੀਆਂ ਨਾਰਾਜ਼ਗੀਆਂ ਜਤਾਈਆਂ ਜਾਂਦੀਆਂ ਨੇ, ਬਹੁਤ ਸਾਰੀਆਂ ਨਾਰਾਜ਼ਗੀਆਂ ਸਾਹਮਣੇ ਆਉਂਦੀਆਂ ਨੇ, ਕਿਉਂਕਿ ਇੱਕ ਬੰਦੇ ਨੂੰ ਤੁਸੀਂ ਪਹਿਲਾਂ ਪ੍ਰਧਾਨ ਬਣਾ ਲੈਂਦੇ ਹੋ, ਇੱਕ ਬੰਦੇ ਨੂੰ ਜਥੇਦਾਰ ਦਾ ਅਹੁਦਾ ਦੇ ਦਿੰਦੇ ਹੋ, ਇੱਕ ਜਿਹਨੂੰ ਤੁਸੀਂ ਮੁੱਖ ਮੰਤਰੀ ਬਣਾ ਦਿੰਦੇ ਹੋ ਤੇ ਫਿਰ ਜਦੋਂ ਉਹ ਆਪਣੇ ਕੰਮ ਆਪਣੇ ਤਰੀਕੇ ਨਾਲ ਕਰਨ ਲੱਗਦਾ ਆ ਤੇ ਉਹ ਤੁਹਾਨੂੰ ਜਿਹੜੇ ਆ ਸੁਚਾਰੂ ਨਹੀਂ ਲੱਗਦੇ।
ਬੜਾ ਔਖਾ ਆ ਰਾਜਨੀਤੀ ਦੇ ਵਿੱਚ ਵੀ ਇਸ ਲੈਵਲ ਤੇ ਜਾਣਾ, ਬੜਾ ਔਖਾ ਆ ਕਿਸੇ ਵੀ ਪੰਥ ਦੇ ਵਿੱਚ ਪ੍ਰਧਾਨਗੀ ਲੈਣੀ ਜਾਂ ਉਸ ਪੰਥ ਨੂੰ ਸੰਜੋ ਕੇ ਰੱਖਣਾ ਤੇ ਚਲਾਉਣਾ, ਉਹ ਚਾਹੇ ਹਿੰਦੂਆਂ ਦਾ ਹੋਵੇ, ਚਾਹੇ ਉਹ ਸਿੱਖਾਂ ਦਾ ਹੋਵੇ, ਚਾਹੇ ਮੁਸਲਮਾਨਾਂ ਦਾ ਹੋਵੇ, ਚਾਹੇ ਉਹ ਈਸਾਈਆਂ ਦਾ ਹੋਵੇ। ਇਸ ਚੀਜ਼ ਨੂੰ ਜਿਹੜਾ ਆ ਅੱਗੇ ਲੈ ਕੇ ਬੜਾ ਔਖਾ ਹੋ ਜਾਂਦਾ ਆ। ਇਹਨਾਂ ਚੀਜ਼ਾਂ ਕਰਕੇ ਜਿਹੜੀਆਂ ਜਿਹੜੀਆਂ ਵਿਚਾਰਧਾਰਾਵਾਂ ਨੇ ਨਹੀਂ ਰਲਦੀਆਂ ਤੇ ਉੱਥੇ ਕਿਤੇ ਨਾ ਕਿਤੇ ਜਿਹੜਾ ਆ ਸਾਡਾ ਨੁਕਸਾਨ ਹੁੰਦਾ ਆ, ਆਮ ਲੋਕਾਂ ਦਾ ਵੀ ਨੁਕਸਾਨ ਹੁੰਦਾ ਆ, ਪੰਥ ਦਾ ਵੀ ਨੁਕਸਾਨ ਹੁੰਦਾ ਹੈ, ਕਿਉਂਕਿ ਜਦੋਂ ਸਾਡਾ ਇੱਕ ਦੂਜੇ ਦੇ ਨਾਲ ਜਿਹੜਾ ਮੈਚ ਨਹੀਂ ਕਰਦਾ, ਗੱਲ ਨਹੀਂ ਸਮਝ ਆਉਂਦੀ, ਉਹ ਕੀ ਕਰ ਸਕਦਾ ਆ। ਹੁਣ ਤੁਸੀਂ ਕਮੈਂਟ ਕਰਕੇ ਇਹ ਦੱਸਣਾ ਆ ਕਿ ਕੀ ਨਰੈਣ ਸਿੰਘ ਹੋਣਾ ਨੂੰ ਜਿਹੜਾ ਆ ਉਹ ਕਰਨਾ ਚਾਹੀਦਾ ਆ, ਕੀ ਨਰੈਣ ਸਿੰਘ ਹੋਣਾ ਨੂੰ ਸੇਕ ਦੇਣਾ ਚਾਹੀਦਾ ਆ, ਕੀ ਨਰੈਣ ਸਿੰਘ ਹੋਣਾ ਨੂੰ ਪੰਥ ਤੋਂ ਸੇਕਣ ਦੀ ਗੱਲ ਜਿਹੜੀ ਕੀਤੀ ਜਾ ਰਹੀ ਉਹ ਸਹੀ ਕੀਤੀ ਜਾ ਰਹੀ ਹੈ? ਇਹ ਕਮੈਂਟ ਕਰਕੇ ਜ਼ਰੂਰ ਦੱਸਿਓ, ਕਿਉਂਕਿ ਜਦੋਂ ਉਹਨਾਂ ਦੇ ਉੱਤੇ ਜਿਹੜੀ ਕਾਰਵਾਈ ਹੋ ਰਹੀ ਹੈ ਉਹਦੇ 'ਚ ਵੀ ਇਹੀ ਗੱਲ ਕਹੀ ਗਈ ਹੈ ਵੀ ਜਿਹੜੀ ਗੋਲੀ ਹੈ ਉਹ ਚਲਾਈ ਨਹੀਂ ਗਈ, ਉਹ ਚੱਲ ਗਈ ਹੈ। ਬਹੁਤ ਸਾਰੇ ਲੋਕਾਂ ਨੇ ਇਹ ਵੀ ਗੱਲ ਕਹੀ ਹੈ ਕਿ ਗੋਲੀ ਚੱਲ ਕਿੱਦਾਂ ਗਈ ਹੈ, ਡੱਬ ਚੋਂ ਰਿਵਾਲਵਰ ਕੱਢਿਆ ਗਿਆ ਆ, ਉਹ ਕੰਨ ਖੁਰਕਣ ਦੇ ਲਈ ਨਹੀਂ ਕੱਢਿਆ ਗਿਆ, ਗੋਲੀ ਚਲਾਉਣ ਵਾਸਤੇ ਹੀ ਕੱਢਿਆ ਗਿਆ ਆ ਤੇ ਗੋਲੀ ਚਲਾਈ ਵੀ ਗਈ ਹੈ। ਬੇਸ਼ੱਕ ਤੁਸੀਂ ਹੁਣ ਇਸ ਗੱਲ ਨੂੰ ਇਹ ਲਾ ਲਓ ਵੀ ਗੋਲੀ ਨਹੀਂ ਚਲਾਈ, ਗੋਲੀ ਚਲਾਈ ਗਈ ਹੈ, ਜ਼ਰੂਰ ਚਲਾਈ ਗਈ ਹੈ। ਬਹੁਤ ਸਾਰੇ ਲੋਕਾਂ ਨੇ ਇਹ ਵੀ ਕਿਹਾ ਆ ਵੀ ਗੋਲੀ ਚਲਾਉਣੀ ਬੜੀ ਜ਼ਰੂਰੀ ਸੀ, ਕਿਉਂਕਿ ਬਾਦਲ ਹੋਣਾ ਨੂੰ ਜਿਹੜਾ ਆ ਉਹ ਪੰਥ ਦਾ ਜਿਹੜਾ ਆ ਉਹ ਘਾਣ ਕਰਨ ਵਾਲਾ ਸਮਝਿਆ ਜਾ ਰਿਹਾ ਆ। ਇਸੇ ਕਰਕੇ ਜਿਹੜਾ ਆ ਕਿਹਾ ਗਿਆ ਆ ਵੀ ਉਹਨਾਂ ਨੇ ਆਪਣੇ ਆਪ ਦੇ ਵਿੱਚ ਆ ਕੇ ਆਪਣੇ ਆਪ ਦੇ ਵਿੱਚ ਆ ਕੇ ਤੇ ਇਹ ਸੋਚਿਆ ਕਿ ਇਹ ਪੰਥ ਦੇ ਜਿਹੜੇ ਨੇ ਇਹ ਦੁਸ਼ਮਣ ਨੇ ਤੇ ਇਹਨਾਂ ਨੂੰ ਖਤਮ ਕਰਨਾ ਚਾਹੀਦਾ ਆ। ਇਹ ਨਰੈਣ ਸਿੰਘ ਚੌੜਾ ਹੋਣਾ ਦੀ ਜਿਹੜੀ ਉਹ ਸੋਚ ਹੋ ਸਕਦੀ ਹੈ, ਉਹਨਾਂ ਦੀ ਸੋਚ ਕੀ ਹੈ, ਕਿਸ ਤਰ੍ਹਾਂ ਆ, ਇਹਦੇ ਤੇ ਕਿਸੇ ਵੀ ਤਰ੍ਹਾਂ ਦੀ ਅਸੀਂ ਤਾਂ ਟਿੱਪਣੀ ਨਹੀਂ ਕਰਾਂਗੇ, ਪਰ ਜਿਹੜੀਆਂ ਸੋਸ਼ਲ ਹੈਂਡਲ ਦੇ ਉੱਤੇ ਵੱਖ-ਵੱਖ ਟਿੱਪਣੀਆਂ ਆ ਰਹੀਆਂ ਨੇ, ਸੋਸ਼ਲ ਗੱਲਾਂ ਹੋ ਰਹੀਆਂ ਨੇ, ਸਮਾਜਿਕ ਲੋਕ ਜਿਹੜੇ ਆ ਉਹ ਗੱਲਾਂ ਕਰਦੇ ਨਜ਼ਰ ਆ ਰਹੇ ਨੇ, ਉਹਨਾਂ ਗੱਲਾਂ ਦੇ ਉੱਤੇ ਅਸੀਂ ਜਿਹੜੀ ਇਹ ਗੱਲ ਤੁਹਾਡੇ ਨਾਲ ਸਾਂਝੀ ਕੀਤੀ ਹੈ। ਹੁਣ ਤੁਸੀਂ ਇਹ ਦੱਸਿਓ ਕਿ ਗੋਲੀ ਚੱਲੀ, ਗੋਲੀ ਚਲਾਈ ਗਈ ਜਾਂ ਗੋਲੀ ਆਪਣੇ ਆਪ ਚੱਲ ਗਈ, ਇਹਦੇ ਤੇ ਤੁਸੀਂ ਕਮੈਂਟ ਕਰਕੇ ਦੱਸਣਾ ਆ ਕਿ ਹੋਇਆ ਕੀ ਅਸਲ 'ਚ। ਉਹ ਵੀਡੀਓ ਦੇਖਣ ਤੋਂ ਬਾਅਦ ਤੁਹਾਨੂੰ ਕੀ ਲੱਗਿਆ ਕਿ ਗੋਲੀ ਚੱਲੀ ਜਾਂ ਚਲਾਈ ਗਈ ਜਾਂ ਆਪੇ ਚੱਲ ਗਈ, ਕਿਸ ਤਰ੍ਹਾਂ ਹੋਈ, ਇਹ ਤੁਸੀਂ ਦੱਸਣਾ ਹੈ। ਦੂਸਰਾ ਕਮੈਂਟ ਤੁਸੀਂ ਇਹ ਵੀ ਕਰਨਾ ਆ ਕਿ ਕੀ ਉਹ ਗੱਲ ਜਿਹੜੀ ਕੀਤੀ ਜਾ ਰਹੀ ਹੈ ਪੰਥ ਦੇ ਵਿੱਚ ਉਹਨਾਂ ਨੂੰ ਛੇਕਣਾ ਚਾਹੀਦਾ ਕਿ ਜਾਂ ਨਹੀਂ ਛੇਕਣਾ ਚਾਹੀਦਾ, ਜਿਹੜੇ ਧਾਮੀ ਜੀ ਨੇ ਉਹਨਾਂ ਨੇ ਸਹੀ ਗੱਲ ਕੀਤੀ ਹੈ ਕਿ ਜਾਂ ਗਲਤ ਗੱਲ ਕੀਤੀ ਹੈ, ਕਿ ਜਿੰਨੇ ਵੀ ਨਿਰਣੇ ਲਏ ਜਾ ਰਹੇ ਨੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਉਹ ਸਹੀ ਲਏ ਜਾ ਰਹੇ ਨੇ ਜਾਂ ਗਲਤ ਲਏ ਜਾ ਰਹੇ ਨੇ, ਇਹਦੇ ਤੇ ਆਪਣਾ ਵਿਚਾਰ ਕਮੈਂਟਾਂ ਦੇ ਵਿੱਚ ਜ਼ਰੂਰ ਛੱਡਿਓ। ਧੰਨਵਾਦ, ਮਿਲਦੇ ਹਾਂ ਕਿਸੇ ਅਗਲੇ ਵੀਡੀਓ ਦੇ ਨਾਲ।